ਪਰ ਸਾਨੂੰ ਨਹੀਂ ਪਤਾ ਕਿ ਕਈਆਂ ਨੂੰ ਆਪਣੀ ਤਕਲੀਫ ਛੁਪਾਉਣ ਦੇ ਲਈ ਬਹੁਤ ਜ਼ਿਆਦਾ ਹੱਸਣਾ ਪੈਂਦਾ ਏ, ਹਨਾ?
ਹਾਂਜੀ।
ਕਈ ਲੋਕ ਆਪਣੀ ਤਕਲੀਫ ਜਿਹੜੀ ਆ ਭੁਲਾਉਣ ਦੇ ਲਈ ਜਾਂ ਤਕਲੀਫ ਕਿਸੇ ਨੂੰ ਸ਼ੋਅ ਆਫ ਨਹੀਂ ਕਰਦੇ, ਉਹ ਇੱਕ ਇੱਕ ਕਮਰੇ ਦੇ ਵਿੱਚ ਹੱਸਦੇ ਨੇ ਤੇ ਦੂਸਰੇ ਕਮਰੇ ਦੇ ਵਿੱਚ ਰੋਂਦੇ ਨੇ।
ਸ਼ੋਅ ਨਹੀਂ ਕਰਦੇ।
ਹੁਣ ਇਹ ਕੁੜੀ ਹੈ, ਕਿੰਨੀ ਸੋਹਣੀ ਹੈ, ਕਿੰਨੀ ਟੈਲੈਂਟਡ ਹੈ, ਆਪਣੇ ਪੈਰਾਂ ਤੇ ਖੜੀ ਹੈ, ਇੰਡੀਪੈਂਡੈਂਟ ਹੈ, ਪਰ ਅੱਜ ਇਸਨੇ ਆਪਣੀ ਜਾਨ ਦੇ ਦਿੱਤੀ ਹੈ।
ਹੂੰ। ਹੂੰ।
ਮਤਲਬ ਇਕੱਲਾਪਨ,
ਇਕੱਲਾਪਨ।
ਮਨ ਦੇ ਵਿੱਚ ਮਰਨ ਵਾਲੇ ਖਿਆਲ ਆ ਰਹੇ ਨੇ। ਮਤਲਬ ਸਾਡੀ ਜ਼ਿੰਦਗੀ ਦੇ ਵਿੱਚ ਆਲੇ ਦੁਆਲੇ ਕੋਈ ਨਹੀਂ ਰਹਿ ਗਿਆ ਜਿਹਦੇ ਨਾਲ ਅਸੀਂ ਗੱਲ ਕਰ ਸਕੀਏ ਕਿ ਸਾਡੇ ਦਿਲ ਤੇ ਕੀ ਬੀਤ ਰਹੀ ਹੈ, ਸਾਡੇ ਤੇ ਕੀ ਹੋ ਰਿਹਾ ਹੈ। ਅਸੀਂ ਸਾਰਾ ਕੁਝ ਸੋਸ਼ਲ ਮੀਡੀਆ ਤੇ ਪਾ ਰਹੇ ਹਾਂ ਤੇ ਸਾਨੂੰ ਇੰਜ ਲੱਗਦਾ ਹੈ, ਜਦੋਂ ਅਸੀਂ ਉਹਨਾਂ ਦੀਆਂ ਫੋਟੋਆਂ ਦੇਖਦੇ ਹਾਂ, ਸਾਨੂੰ ਇੰਜ ਲੱਗਦਾ ਹੈ ਕਿ ਇਹ ਤੋਂ ਜ਼ਿਆਦਾ ਖੁਸ਼ ਤਾਂ ਸ਼ਾਇਦ ਹੀ ਦੁਨੀਆ ਦੇ ਵਿੱਚ ਕੋਈ ਹੋਵੇ।
ਤੇ ਅਸੀਂ ਉਹਨਾਂ ਫੋਟੋਜ਼ ਤੇ ਉਹਨਾਂ ਨੂੰ ਜੱਜ ਕਰਦੇ ਹਾਂ ਕਿ ਬਹੁਤ ਜ਼ਿਆਦਾ ਖੁਸ਼ ਨੇ।
ਹਾਂ ਹਾਂ, ਮੈਂ ਉਹੀ ਤਾਂ ਕਹਿ ਰਹੀ ਹਾਂ ਨਾ ਕਿ ਅਸੀਂ ਲੋਕਾਂ ਦੀਆਂ ਪ੍ਰੋਫਾਈਲ ਨੂੰ ਦੇਖ ਕੇ, ਫੋਟੋਜ਼ ਨੂੰ ਦੇਖ ਕੇ ਨਾ ਅਸੀਂ ਜੱਜ ਕਰ ਲੈਂਦੇ ਹਾਂ ਕਿ ਉਹੀ ਜ਼ਿੰਦਗੀ ਦੇ ਵਿੱਚ ਖੁਸ਼ ਆ, ਅਸੀਂ ਖੁਸ਼ ਨਹੀਂ ਹੈਗੇ।
ਹੂੰ। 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 ਹੂੰ।
ਕੋਈ ਚੀਜ਼ ਹੋਰ ਹੈ ਇੱਥੇ ਦੀਕਸ਼ਾ ਕਿ ਸਾਨੂੰ ਤਕਲੀਫ ਕਿਹਦੇ ਕਰਕੇ ਹੁੰਦੀ ਹੈ?
ਹਾਂਜੀ।
ਇਨਸਾਨਾਂ ਕਰਕੇ ਹੁੰਦੀ ਹੈ, ਹਨਾ?
ਇਨਸਾਨਾਂ ਕਰਕੇ ਹੁੰਦੀ ਹੈ। ਹੂੰ।
ਜੇ ਮੇਰੇ ਦਿਲ ਦੇ ਵਿੱਚ ਕੋਈ ਤਕਲੀਫ ਹੋਊਗੀ ਤੇ ਮੈਨੂੰ ਕੋਈ ਐਵੇਂ ਥੋੜੀ ਹੈ ਕਿ ਮੈਨੂੰ ਤਕਲੀਫ ਕੋਈ ਭਗਵਾਨ ਆ ਕੇ ਦੇ ਗਏ ਨੇ ਆਪ, ਜਾਂ ਮੈਨੂੰ ਤਕਲੀਫ ਕੋਈ ਜਾਨਵਰ ਦੇ ਗਿਆ ਹੈ, ਜਾਂ ਮੈਨੂੰ ਕੋਈ ਤਕਲੀਫ ਜਿਹੜਾ ਹੈ ਉਹ ਰਾਹ ਦੇ ਵਿੱਚ ਤੁਰਦਾ ਕੋਈ ਅਣਜਾਣ ਬੰਦਾ ਦੇ ਗਿਆ ਹੈ।
ਹੂੰ।
ਨਹੀਂ ਨਾ, ਤਕਲੀਫ ਕੌਣ ਦਿੰਦਾ ਸਾਨੂੰ?
ਤਕਲੀਫ ਆਪਣੇ ਹੀ ਦਿੰਦੇ ਨੇ।
ਸਾਡੇ ਤਕਲੀਫ ਆਪਣੇ ਦਿੰਦੇ ਨੇ, ਹਨਾ?
ਆਪਣੇ ਦਿੰਦੇ ਨੇ।
ਮੇਰੇ ਨਾਲ ਬਹੁਤ ਵਾਰ ਕੇਸਿਸ ਦੇ ਵਿੱਚ ਅਜਿਹਾ ਹੋਇਆ ਹੈ, ਮੈਨੂੰ ਇੰਜ ਲੱਗਾ ਹੈ ਕਿ ਨਹੀਂ ਨਹੀਂ, ਮੈਂ ਮੰਮੀ ਪਾਪਾ ਨੂੰ ਦੱਸੂੰਗੀ ਤਾਂ ਉਹਨਾਂ ਨੂੰ ਬੁਰਾ ਲੱਗੇਗਾ।
ਬੁਰੇ ਲੱਗੂ।
ਐਂਡ ਜਦੋਂ ਮੈਂ ਉਹਨਾਂ ਨੂੰ ਉਹ ਗੱਲ ਦੱਸਦੀ ਹਾਂ ਤੇ ਉਹ ਕਹਿੰਦੇ ਨੇ ਬਸ ਆਹੀ ਗੱਲ ਸੀ। ਹੁਣ ਮੈਂ ਸਮਝੋ ਦੀਕਸ਼ਾ, ਮੈਨੂੰ ਕੋਈ ਬਹੁਤ ਵੱਡੀ ਪ੍ਰੋਬਲਮ ਆ ਨਾ, ਮੈਂ ਆ ਕੇ ਤੁਹਾਨੂੰ ਦੱਸਿਆ ਕਿ ਦੀਕਸ਼ਾ ਮੇਰੇ ਨਾਲ ਯਾਰ ਏਦਾਂ ਹੋ ਗਈ, ਓਦਾਂ ਹੋ ਗਈ, ਤੁਸੀਂ ਚਾਰ ਬੰਦਿਆਂ ਜਾ ਕੇ ਮੇਰਾ ਮਜ਼ਾਕ ਉਡਾਇਆ, ਹਨਾ, ਕਿ ਇਹਨਾਂ ਤਾਂ ਏਦਾਂ ਹੋ ਗਈ।
ਹੂੰ। ਮਜ਼ਾਕ।
ਅਗਲੀ ਵਾਰ ਜਦੋਂ ਮੈਨੂੰ ਕੋਈ ਤਕਲੀਫ ਹੋਊਗੀ ਨਾ, ਮੈਨੂੰ ਕਿਸੇ ਹੋਰ ਨੂੰ ਵੀ ਦੱਸਣ 'ਚ ਡਰ ਲੱਗੂਗਾ ਕਿ ਦੀਕਸ਼ਾ ਨੇ ਮੇਰੇ ਨਾਲ ਅਜਿਹਾ ਕੀਤਾ ਸੀ ਤੇ ਅਗਲਾ ਬੰਦਾ ਵੀ ਮੇਰੇ ਨਾਲ ਅਜਿਹਾ ਕਰ ਸਕਦਾ ਹੈ, ਹਨਾ?
ਡਰ ਲੱਗ। ਅੱਜ ਕੱਲ੍ਹ ਬਹੁਤ ਸਾਰੀਆਂ ਖਬਰਾਂ ਸੁਸਾਈਡ ਦੀਆਂ ਆ ਰਹੀਆਂ ਨੇ। ਇਸੇ ਵਿਚਕਾਰ ਇੱਕ ਆਰ ਜੇ ਸਿਮਰਨ ਨਾਮ ਦੀ ਕੁੜੀ ਨੇ ਸੁਸਾਈਡ ਕਰ ਲਈ ਹੈ। ਤੁਹਾਨੂੰ ਕੀ ਲੱਗਦਾ ਪ੍ਰਿਆ ਮੈਮ ਕਿ ਅੱਜ ਕੱਲ੍ਹ ਲੋਕ ਇੰਨੇ ਜ਼ਿਆਦਾ ਇਕੱਲੇ ਹੋ ਗਏ ਨੇ ਕਿ ਉਹ ਸੁਸਾਈਡ ਨੂੰ ਪਹਿਲੂ ਦੇ ਰਹੇ ਨੇ?
ਤੁਸੀਂ ਨਾ ਜਿਹੜਾ ਇੱਕ ਸ਼ਬਦ ਯੂਜ਼ ਕੀਤਾ ਨਾ, ਇਕੱਲਾਪਨ, ਸਾਨੂੰ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਜਾਂਦੇ ਆ ਨਾ, ਸਾਨੂੰ ਇਕੱਲਾਪਨ ਸ਼ਾਇਦ ਹੀ ਦਿਖੇ।
ਹੂੰ। ਹੂੰ।
ਸਾਨੂੰ ਇੰਜ ਲੱਗਦਾ ਕਿ ਯਾਰ ਸਾਡੇ ਸੱਤ ਲੱਖ ਫਾਲੋਅਰ ਨੇ, ਸਾਡੇ ਛੇ ਲੱਖ ਫਾਲੋਅਰ ਨੇ, ਸਾਡੇ ਕੋਲ ਤੇ ਮਿਲੀਅਨ ਫਾਲੋਅਰ ਨੇ, ਸਾਡੇ ਕੋਲ ਮਤਲਬ ਦਸ ਲੱਖ ਲੋਕ ਨੇ, ਅਸੀਂ ਇੱਕ ਆਵਾਜ਼ ਮਾਰਾਂਗੇ ਤੇ ਇਕੱਠੇ ਹੋ ਜਾਣਗੇ ਨਾ।
ਹੂੰ। ਹਾਂਜੀ। ਹੂੰ। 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 ਹੂੰ।
ਪਰ ਅਸਲੀਅਤ ਦੇ ਵਿੱਚ ਅਜਿਹਾ ਨਹੀਂ ਹੈ।
ਜੀ।
ਅਸੀਂ ਸਾਰੇ ਸ਼ੋਸ਼ੋ ਸ਼ੋਸ਼ੇਬਾਜ਼ੀ ਦੇ ਵਿੱਚ ਨਾ ਬਿਜ਼ੀ ਆ।
ਹੂੰ।
ਹੁਣ ਇਹ ਕੁੜੀ ਹੈ, ਕਿੰਨੀ ਸੋਹਣੀ ਹੈ, ਕਿੰਨੀ ਟੈਲੈਂਟਡ ਹੈ, ਆਪਣੇ ਪੈਰਾਂ ਤੇ ਖੜੀ ਹੈ, ਇੰਡੀਪੈਂਡੈਂਟ ਹੈ, ਪਰ ਅੱਜ ਇਸਨੇ ਆਪਣੀ ਜਾਨ ਦੇ ਦਿੱਤੀ ਹੈ।
ਹੂੰ। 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 ਹੂੰ।
ਮਤਲਬ ਇਕੱਲਾਪਨ, ਹਨਾ?
ਇਕੱਲਾਪਨ। ਹੂੰ।
ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਫਾਲੋਅਰਸ ਕਮਾ ਰਹੇ ਕਮਾ ਰਹੇ ਹਾਂ, ਅਸੀਂ ਆਪਣੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕ ਕਮਾ ਰਹੇ ਹਾਂ। ਜਦੋਂ ਅਸੀਂ ਪਾਰਟੀ ਕਰਨੀ ਹੋਵੇ ਨਾ ਤੇ ਅਸੀਂ ਪੰਜ ਬੰਦੇ ਨੂੰ ਹਾਕ ਮਾਰੀਏ ਤੇ ਪੰਜਾਹ ਬੰਦੇ ਇਕੱਠੇ ਹੋ ਜਾਂਦੇ, ਹਨਾ?
ਹੂੰ। ਪੰਜਾਹ ਬੰਦੇ ਆ ਜਾਂਦੇ ਆ। ਹੂੰ।
ਵਿਆਹ ਸ਼ਾਦੀਆਂ ਦੇ ਵਿੱਚ ਕਾਰਡ ਦੋ ਸੌ ਦਾ ਤਿਆਰ ਹੁੰਦਾ ਹੈ ਤੇ ਤਿੰਨ ਸੌ ਲੋਕ ਆ ਜਾਂਦੇ ਨੇ।
ਹੂੰ। ਹੂੰ।
ਪਰ ਜਦੋਂ ਅਸੀਂ ਤਕਲੀਫ ਦੇ ਵਿੱਚ ਹੁੰਦੇ ਆ ਤੇ ਸਾਨੂੰ ਸਮਝਣ ਵਾਲਾ ਇੱਕ ਵੀ ਬੰਦਾ ਨਹੀਂ ਹੁੰਦਾ, ਹਨਾ?
ਬੰਦਾ ਨਹੀਂ ਹੁੰਦਾ। ਹੂੰ।
ਹੁਣ ਆਰਜੇ ਸਿਮਰਨ ਨੇ ਸੁਸਾਈਡ ਕੀਤਾ ਹੈ, ਕਿ ਉਸਦੇ ਜ਼ਿੰਦਗੀ ਦੇ ਵਿੱਚ ਲੋਕ ਨਹੀਂ ਹੋਣੇ?
ਹੂੰ। ਹੂੰ।
ਉਹਦੇ ਸੱਤ ਲੱਖ ਫਾਲੋਅਰ ਨੇ, ਕਿ ਸੱਤ ਲੱਖ ਫਾਲੋਅਰਸ ਦੇ ਵਿੱਚੋਂ ਉਸਨੂੰ ਕੋਈ ਵੀ ਨਹੀਂ ਪਛਾਣਦਾ ਹੋਣਾ?
ਹਾਂਜੀ। ਹੂੰ।
ਜਾਂ ਉਹਨਾਂ ਫਾਲੋਅਰਸ ਦੇ ਵਿੱਚ ਜਾਂ ਉਹਦੇ ਘਰਦਿਆਂ ਦੇ ਵਿੱਚ ਕੀ ਆਰਜੇ ਸਿਮਰਨ ਦੇ ਦਿਲ ਦੇ ਕਲੋਜ਼ ਕੋਈ ਵੀ ਨਹੀਂ ਸੀ ਕਿ ਜਿਹਨੂੰ ਆਪਣਾ ਤਕਲੀਫ ਦੱਸ ਸਕੇ ਕਿ ਮੈਨੂੰ ਇਹ ਤਕਲੀਫ ਆ, ਮੇਰੇ ਮਨ ਦੇ ਵਿੱਚ ਮਰਨ ਵਾਲੇ ਖਿਆਲ ਆ ਰਹੇ ਨੇ, ਮਤਲਬ ਸਾਡੀ ਜ਼ਿੰਦਗੀ ਦੇ ਵਿੱਚ ਆਲੇ ਦੁਆਲੇ ਕੋਈ ਨਹੀਂ ਰਹਿ ਗਿਆ ਜਿਹਦੇ ਨਾਲ ਅਸੀਂ ਗੱਲ ਕਰ ਸਕੀਏ ਕਿ ਸਾਡੇ ਦਿਲ ਤੇ ਕੀ ਬੀਤ ਰਹੀ ਹੈ, ਸਾਡੇ ਤੇ ਕੀ ਹੋ ਰਿਹਾ ਹੈ। ਅਸੀਂ ਸਿਰਫ ਤਿਆਰ ਸ਼ਿਆਰ ਹੋ ਕੇ ਰਹਿੰਦੇ ਆ। ਅਸੀਂ ਪਾਰਟੀ ਦੇ ਵਿੱਚ ਗਏ ਆ, ਅਸੀਂ ਉਹ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਆ। ਅਸੀਂ ਟਰੈਵਲ ਕਰ ਰਹੇ ਆ, ਅਸੀਂ ਉਹ ਖਿੱਚ ਕੇ ਸੋਸ਼ਲ ਮੀਡੀਆ ਤੇ ਪਾ ਰਹੇ ਆ। ਅਸੀਂ ਨਵੇਂ ਕੱਪੜੇ ਲਏ ਨੇ, ਅਸੀਂ ਨਵੇਂ ਬੂਟ ਲਏ ਨੇ, ਅਸੀਂ ਸਾਰਾ ਕੁਝ ਸੋਸ਼ਲ ਮੀਡੀਆ ਤੇ ਪਾ ਰਹੇ ਆ। ਤੇ ਸਾਨੂੰ ਇੰਜ ਲੱਗਦਾ ਹੈ, ਜਦੋਂ ਅਸੀਂ ਉਹਨਾਂ ਦੀਆਂ ਫੋਟੋਆਂ ਦੇਖਦੇ ਆ, ਸਾਨੂੰ ਇੰਜ ਲੱਗਦਾ ਹੈ ਕਿ ਇਹ ਤੋਂ ਜ਼ਿਆਦਾ ਖੁਸ਼ ਤਾਂ ਸ਼ਾਇਦ ਹੀ ਦੁਨੀਆ ਦੇ ਵਿੱਚ ਕੋਈ ਹੋਵੇ।
ਤੇ ਅਸੀਂ ਉਹਨਾਂ ਫੋਟੋਆਂ ਤੇ ਉਹਨਾਂ ਨੂੰ ਜੱਜ ਕਰਦੇ ਹਾਂ ਕਿ ਬਹੁਤ ਜ਼ਿਆਦਾ ਖੁਸ਼ ਨੇ।
ਹਾਂ। ਹਾਂ, ਮੈਂ ਉਹੀ ਤਾਂ ਕਹਿ ਰਹੀ ਹਾਂ ਨਾ ਕਿ ਅਸੀਂ ਲੋਕਾਂ ਦੀਆਂ ਪ੍ਰੋਫਾਈਲ ਨੂੰ ਦੇਖ ਕੇ, ਫੋਟੋਜ਼ ਨੂੰ ਦੇਖ ਕੇ ਨਾ ਅਸੀਂ ਜੱਜ ਕਰ ਲੈਂਦੇ ਹਾਂ ਕਿ ਉਹੀ ਜ਼ਿੰਦਗੀ ਦੇ ਵਿੱਚ ਖੁਸ਼ ਆ, ਅਸੀਂ ਖੁਸ਼ ਨਹੀਂ ਹੈਗੇ, ਹਨਾ?
ਹੂੰ। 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 ਹੂੰ।
ਮੈਨੂੰ ਜਿੱਦਾਂ ਆਪਾਂ ਦੋਵੇਂ ਬੈਠੇ ਆ ਨਾ, ਮੇਰੇ ਮਨ ਦੇ ਵਿੱਚ ਪਤਾ ਕੀ ਚੱਲੇਗਾ?
ਹਾਂਜੀ।
ਜੇ ਤੁਸੀਂ ਸੋਹਣੇ ਕੱਪੜੇ ਪਾ ਕੇ ਆਫਿਸ ਆਏ ਹੋ ਜਾਂ ਤੁਸੀਂ ਬਹੁਤ ਹੱਸ ਰਹੇ ਹੋ, ਤੁਸੀਂ ਫੋਨ ਤੇ ਗੱਲ ਕਰ ਰਹੇ ਹੋ, ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ, ਮੈਂ ਨਾ ਮੇਰੇ ਮਨ 'ਚ ਪਤਾ ਕੀ ਚੱਲੇਗਾ ਕਿ ਯਾਰ, ਇਹਦੀ ਜ਼ਿੰਦਗੀ ਕਿੰਨੀ ਵਧੀਆ ਹੈ ਨਾ, ਮੇਰੀ ਕਾਸ਼ ਇੰਨੀ ਵਧੀਆ ਹੁੰਦੀ, ਮੇਰੀ ਲਾਈਫ 'ਚ ਇਹ ਸਾਰੀਆਂ ਪ੍ਰੋਬਲਮਸ ਨੇ।
ਹੂੰ। ਹੂੰ, ਹੂੰ, ਹੂੰ। ਹੂੰ, ਹੂੰ। ਵਧੀਆ ਹੈ, ਹਾਂਜੀ। ਹੂੰ।
ਪਰ ਸਾਨੂੰ ਨਹੀਂ ਪਤਾ ਕਿ ਕਈਆਂ ਨੂੰ ਆਪਣੀ ਤਕਲੀਫ ਛੁਪਾਉਣ ਦੇ ਲਈ ਬਹੁਤ ਜ਼ਿਆਦਾ ਹੱਸਣਾ ਪੈਂਦਾ ਏ, ਹਨਾ?
ਹਾਂਜੀ।
ਕਈ ਲੋਕ ਆਪਣੀ ਤਕਲੀਫ ਜਿਹੜੀ ਆ ਭੁਲਾਉਣ ਦੇ ਲਈ ਜਾਂ ਤਕਲੀਫ ਕਿਸੇ ਨੂੰ ਸ਼ੋਅ ਆਫ ਨਹੀਂ ਕਰਦੇ।
ਹੂੰ। ਸ਼ੋਅ ਨਹੀਂ ਕਰਦੇ।
ਉਹ ਇੱਕ ਇੱਕ ਕਮਰੇ ਦੇ ਵਿੱਚ ਹੱਸਦੇ ਨੇ ਤੇ ਦੂਸਰੇ ਕਮਰੇ ਦੇ ਵਿੱਚ ਰੋਂਦੇ ਨੇ।
ਹੂੰ। ਹੂੰ।
ਉਹ ਇੱਕ ਕਮਰੇ ਦੇ ਵਿੱਚ ਰੋ ਰਹੇ ਨੇ ਤੇ ਜੇ ਦਰਵਾਜ਼ਾ ਕੋਈ ਖੜਕਾ ਦੇਵੇ ਤੇ ਉਹ ਹੱਸ ਕੇ ਬਾਹਰ ਆਉਂਦੇ ਨੇ ਕਿ ਮੇਰੀ ਤਕਲੀਫ ਕਿਸੇ ਨੂੰ ਪਤਾ ਨਾ ਲੱਗ ਜਾਵੇ।
ਹੂੰ, ਨਾ ਪਤਾ ਹੂੰ।
ਸੋ ਜੇਕਰ ਕੋਈ ਬਹੁਤ ਜ਼ਿਆਦਾ ਹੱਸ ਰਿਹਾ ਹੈ ਨਾ, ਤੇ ਉਹਦੇ ਅੰਦਾਜ਼ਾ ਨਾ ਲਾ ਲਿਆ ਕਰੋ ਕਿ ਇਹ ਬਹੁਤ ਖੁਸ਼ ਹੈ, ਇਹਨਾਂ ਕੀ ਗੱਲ ਕਰਨ ਦੀ ਲੋੜ ਹੈ ਜਾਂ ਇਹਦੀ ਤਕਲੀਫ ਜਾਣਨ ਦੀ ਕੀ ਲੋੜ ਹੈ।
ਹੂੰ। ਹੂੰ।
ਜਿਹੜਾ ਬਹੁਤ ਹੱਸ ਰਿਹਾ ਹੁੰਦਾ ਹੈ ਨਾ, ਉਹਨੂੰ ਇੱਕ ਵਾਰ ਜ਼ਰੂਰ ਪੁੱਛ ਲਿਆ ਕਰੋ ਕਿ ਤੂੰ ਠੀਕ ਹੈ, ਤੂੰ ਇੰਨਾ ਓਵਰ ਕਿਉਂ ਹੱਸ ਰਹੀ ਹੈ ਜਾਂ ਤੂੰ ਇੰਨਾ ਓਵਰ ਕਿਉਂ ਹੱਸ ਰਿਹਾ ਹੈ।
ਹੂੰ। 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 ਹੂੰ।
ਇੱਕ ਵਾਰ ਉਹਨੂੰ ਪੁੱਛ ਲਿਆ ਕਰੋ ਨਹੀਂ, ਕਿਉਂਕਿ ਜ਼ਿੰਦਗੀ ਨਿੱਕੀ ਜਿਹੀ ਹੈ, ਹਨਾ?
ਹੂੰ।
ਔਰ ਨਿੱਕੀ ਜਿਹੀ ਜ਼ਿੰਦਗੀ ਦੇ ਵਿੱਚ ਸਾਨੂੰ, ਔਰ ਦੇਖੋ ਤੁਸੀਂ, ਇੱਕ ਇੱਕ ਚੀਜ਼ ਹੋਰ ਹੈ ਇੱਥੇ ਦੀਕਸ਼ਾ, ਕਿ ਸਾਨੂੰ ਤਕਲੀਫ ਕਿਹਦੇ ਕਰਕੇ ਹੁੰਦੀ ਹੈ?
ਹਾਂਜੀ।
ਇਨਸਾਨਾਂ ਕਰਕੇ ਹੁੰਦੀ ਹੈ, ਹਨਾ?
ਇਨਸਾਨਾਂ ਕਰਕੇ ਹੁੰਦੀ ਆ, ਹੂੰ।
ਜੇ ਮੇਰੇ ਦਿਲ ਦੇ ਵਿੱਚ ਕੋਈ ਤਕਲੀਫ ਹੋਊਗੀ ਤੇ ਮੈਨੂੰ ਕੋਈ ਐਵੇਂ ਥੋੜੀ ਹੈ ਕਿ ਮੈਨੂੰ ਤਕਲੀਫ ਕੋਈ ਭਗਵਾਨ ਆ ਕੇ ਦੇ ਗਏ ਨੇ ਆਪ, ਜਾਂ ਮੈਨੂੰ ਤਕਲੀਫ ਕੋਈ ਜਾਨਵਰ ਦੇ ਗਿਆ ਹੈ, ਜਾਂ ਮੈਨੂੰ ਕੋਈ ਤਕਲੀਫ ਜਿਹੜਾ ਹੈ ਉਹ ਰਾਹ ਦੇ ਵਿੱਚ ਤੁਰਦਾ ਕੋਈ ਅਣਜਾਣ ਬੰਦਾ ਦੇ ਗਿਆ ਹੈ।
ਹੂੰ। ਹੂੰ, ਹੂੰ। ਹੂੰ।
ਨਹੀਂ ਨਾ, ਤਕਲੀਫ ਕੌਣ ਦਿੰਦਾ ਸਾਨੂੰ?
ਤਕਲੀਫ਼ ਆਪਣੇ ਹੀ ਦਿੰਦੇ ਨੇ, ਹੂੰ, ਆਪਣੇ।
ਸਾਡੇ ਤਕਲੀਫ ਆਪਣੇ ਦਿੰਦੇ ਨੇ, ਹਨਾ?
ਆਪਣੇ ਦਿੰਦੇ ਨੇ।
ਤੇ ਆਪਣਿਆਂ ਨੂੰ ਸਮਝਣਾ ਚਾਹੀਦਾ ਹੈ ਕਿ ਉਹ ਜ਼ਿੰਦਗੀ ਜਿਹੜੀ ਜਿਹਨੂੰ ਤੁਸੀਂ ਤਕਲੀਫ ਦੇ ਰਹੇ ਹੋ, ਹੋ ਸਕਦਾ ਹੈ ਕਿ ਉਹ ਅਗਲੇ ਪਲ ਤੁਹਾਡੇ ਨਾਲ ਹੀ ਨਾ ਰਵੇ, ਹੋ ਸਕਦਾ ਹੈ ਕਿ ਅਗਲੇ ਪਲ ਉਹ ਆਪਣੀ ਜਾਨ ਦੇ ਦੇਵੇ, ਤੇ ਤੁਹਾਡੇ ਤਕਲੀਫ ਦੇਣ ਵਾਲਾ ਜਿਹੜਾ ਹੈ ਉਹ ਵੀ ਤਾਂ ਸਾਰੀ ਜ਼ਿੰਦਗੀ ਘੁੱਟ-ਘੁੱਟ ਕੇ ਮਰੇਗਾ ਨਾ।
ਹੂੰ। ਹੂੰ। ਹੂੰ, ਹੂੰ।
ਸੋ ਇੱਕ ਵਾਰ ਨਾ ਸੋਚ ਜ਼ਰੂਰ ਲਿਆ ਕਰੋ ਕਿ ਜਿਹਨੂੰ ਤੁਸੀਂ ਤਕਲੀਫ ਦੇ ਰਹੇ ਹੋ, ਉਹ ਜੇ ਕੱਲ ਨੂੰ ਨਾ ਰਿਹਾ ਤੇ ਤੁਸੀਂ ਕਿਹਤੋਂ ਮਾਫੀ ਮੰਗੋਗੇ?
ਹੂੰ।
ਹੁਣ ਆਰਜੇ ਸਿਮਰਨ ਦੀਆਂ ਜਦੋਂ ਮੈਂ ਪ੍ਰੋਫਾਈਲ ਦੇਖੀ ਨਾ ਜਾ ਕੇ, ਮੈਂ ਸੱਚੀ ਕਹਿੰਦੀ ਆ ਕਿ ਮੈਂ ਹਨਾ ਵੀ ਨਹੀਂ ਉਹਨਾਂ ਦੀ ਪਹਿਲਾਂ ਪ੍ਰੋਫਾਈਲ ਵੇਖੀ ਸੀ, ਤੇ ਮੈਂ ਜਦੋਂ ਉਹਨਾਂ ਦੀ ਪ੍ਰੋਫਾਈਲ ਵੇਖੀ, ਮੈਂ ਉਹਨਾਂ ਦੀਆਂ ਵੀਡੀਓਜ਼ ਵੇਖੀਆਂ, ਮੈਂ ਕਿਹਾ ਯਾਰ, ਇੰਨੀ ਸੋਹਣੀ ਕੁੜੀ, ਇੰਨੀ ਖੁਸ਼ ਕੁੜੀ, ਇੰਨਾ ਜ਼ਿਆਦਾ ਉਹ ਟਰੈਵਲ ਕਰਦੀ ਸੀ ਲੜਕੀ, ਇੰਨਾ ਜ਼ਿਆਦਾ ਉਸਨੇ ਫਰੈਂਡ ਜ਼ੋਨ ਦੇ ਵਿੱਚ ਸੀ ਉਹ ਲੜਕੀ, ਹਨਾ, ਜੰਮੂ ਕਸ਼ਮੀਰ ਦੀ ਧੜਕਣ ਸੀ ਉਹ ਕੁੜੀ।
ਹਾਂਜੀ। ਹੂੰ। ਹੂੰ, ਹੂੰ। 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 ਹੂੰ, ਹੂੰ।
ਤੇ ਅੱਜ ਜਦੋਂ ਮੈਨੂੰ ਪਤਾ ਲੱਗਾ ਕਿ ਉਹਨਾਂ ਸੁਸਾਈਡ ਕਰ ਲਿਆ, ਮੈਂ ਕਿਹਾ ਇਹਨੂੰ ਕੀ ਤਕਲੀਫ ਹੋ ਸਕਦੀ ਹੈ, ਹਨਾ?
ਤੇ ਇਹਦੇ ਪਿੱਛੇ ਤਾਂ ਲੱਗਦਾ ਪੇਰੈਂਟਸ ਵੀ।
ਮੈਂ ਮੈਨੂੰ ਇੰਜ ਲੱਗਦਾ ਕਿ ਪੇਰੈਂਟਸ ਨਹੀਂ, ਮੈਂ ਕਹੂੰਗੀ ਮੈਂ ਕਹੂੰਗੀ ਕਿ ਸਾਡੇ ਸਾਰਾ ਸਾਰੇ ਆਪਣੇ ਸਾਡੇ ਸਾਰੇ ਆਪਣੇ ਇਹਦੇ ਵਿੱਚ ਗੁਨਾਹਗਾਰ ਨੇ, ਔਰ ਜਿਹੜਾ ਸੁਸਾਈਡ ਕਰਦਾ ਹੈ ਉਹ ਸਭ ਤੋਂ ਜ਼ਿਆਦਾ ਗੁਨਾਹਗਾਰ ਹੈ।
ਹੂੰ। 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 ਗੁਨੇਗਾਰ ਨੇ।
ਕਿ ਸਾਨੂੰ ਇੱਕ ਵਾਰ ਗੱਲ ਤਾਂ ਕਰਕੇ ਵੇਖਣੀ ਚਾਹੀਦੀ ਹੈ ਨਾ। ਹੁਣ ਆਪਾਂ ਕਹਿੰਦੇ ਕਿ ਜੀ ਪੇਰੈਂਟਸ ਨੇ ਸ਼ਾਇਦ ਜੀ ਉਹ ਫਰੈਂਡਲੀ ਨਹੀਂ ਹੋਣਗੇ, ਸ਼ਾਇਦ ਉਹ ਨਾ ਆਪਣੀ ਗੱਲ ਜਿਹੜੀ ਉਹ ਨਹੀਂ ਦੱਸ ਸਕੇ ਦੱਸ ਸਕੀ ਜਾਂ ਤੁਸੀਂ ਇੱਕ ਵਾਰ ਗੱਲ ਕਰਕੇ ਤਾਂ ਦੇਖਦੇ ਪੇਰੈਂਟਸ ਨਾਲ।
ਹੂੰ। ਹੂੰ। ਤੇ ਮਰਨਾ ਹਰੇਕ ਚੀਜ਼ ਦਾ ਸੋਲੂਸ਼ਨ ਨਹੀਂ
ਹਨਾ, ਆਪਾਂ ਨੂੰ ਇੰਜ ਲੱਗਦਾ ਹੁੰਦਾ ਕਿ ਸ਼ਾਇਦ ਮੇਰੇ ਪੇਰੈਂਟਸ, ਮੇਰੇ ਨਾਲ ਬਹੁਤ ਵਾਰ ਕੇਸਿਸ ਦੇ ਵਿੱਚ ਅਜਿਹਾ ਹੋਇਆ ਹੈ, ਮੈਨੂੰ ਇੰਜ ਲੱਗਾ ਹੈ ਕਿ ਨਹੀਂ ਨਹੀਂ, ਮੈਂ ਮੰਮੀ ਪਾਪਾ ਨੂੰ ਦੱਸੂੰਗੀ ਤਾਂ ਉਹਨਾਂ ਨੂੰ ਬੁਰਾ ਲੱਗੇਗਾ।
ਹੂੰ। ਬੁਰਾ ਲੱਗੇਗਾ।
ਐਂਡ ਜਦੋਂ ਮੈਂ ਉਹਨਾਂ ਨੂੰ ਉਹ ਗੱਲ ਦੱਸਦੀ ਹਾਂ ਤੇ ਉਹ ਕਹਿੰਦੇ ਨੇ, ਬਸ ਆਹੀ ਗੱਲ ਸੀ, ਪਹਿਲਾਂ ਦੱਸ ਦਿੰਦੀ, ਫੇਰ ਕੀ ਹੋ ਗਿਆ, ਲੈ ਟੈਨਸ਼ਨ ਨਹੀਂ ਲਈਦੀ।
ਹੂੰ। ਹਾਂਜੀ।
ਸਾਨੂੰ ਇਹ ਕਈ ਵੇਲੇ ਅਸੀਂ ਆਪਣੇ ਆਪ ਹੀ ਸੋਚ ਲੈਂਦੇ ਹੁੰਦੇ ਆ।
ਮਤਲਬ ਆਪਣੇ ਥਾਟ ਨਾਲ ਸਾਨੂੰ ਸੁਸਾਈਡ ਕਰਨ ਤੇ ਮਜਬੂਰ ਕਰਦੇ ਆ।
ਹਾਂ, ਅਸੀਂ ਕਈ ਵਾਰ ਆਪ ਹੀ ਸੋਚ ਲੈਂਦੇ ਆ ਕਿ ਯਾਰ ਮੈਨੂੰ ਉਹ ਕੀ ਜੱਜ ਕਰੂਗਾ, ਯਾਰ ਮੈਂ ਪੇਰੈਂਟਸ ਨੂੰ ਦੱਸਿਆ ਤੇ ਉਹ ਮੇਰੇ ਤੇ ਗੁੱਸਾ ਕਰਨਗੇ, ਯਾਰ ਜੇ ਮੈਂ ਆਪਣੇ ਭਰਾ ਨੂੰ ਦੱਸਿਆ ਤੇ ਉਹਦੀ ਬੇਇੱਜ਼ਤੀ ਹੋਊਗੀ, ਯਾਰ ਮੈਂ ਇਹਨੂੰ ਦੱਸਿਆ ਤੇ ਆਹ ਹੋਊਗਾ।
ਹੂੰ। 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 ਹੂੰ, ਹੂੰ। ਹੂੰ।
ਅਸੀਂ ਆਪਣੇ ਆਪ ਹੀ, ਮਤਲਬ ਅਸੀਂ ਆਪ ਹੀ ਜੱਜ ਬਣ ਜਾਂਦੇ ਹਾਂ, ਅਸੀਂ ਆਪ ਹੀ ਵਕੀਲ ਬਣ ਜਾਂਦੇ ਹਾਂ।
ਹੂੰ। ਜ਼ਰੂਰ।
ਅਸੀਂ ਗੱਲ ਕਰਨਾ ਸਹੀ ਨਹੀਂ ਸਮਝਦੇ ਹਨਾ, ਵੀ ਅਸੀਂ ਗੱਲ ਕਰ ਲਈਏ ਕਿਸੇ ਨਾਲ ਜੇਕਰ ਸਾਡੇ ਅੰਦਰ ਕੋਈ ਪ੍ਰੋਬਲਮ ਹੈ।
ਹੂੰ, ਹੂੰ, ਹਾਂਜੀ।
ਕਿਉਂਕਿ ਦੇਖੋ, ਜਦੋਂ ਸਾਡੇ ਅੰਦਰ ਕੋਈ ਖੁਸ਼ੀ ਆਉਂਦੀ ਆ ਹਨਾ, ਸਾਡਾ ਸਾਡੇ ਨਾਲ ਕੋਈ ਚੰਗਾ ਹੁੰਦਾ ਹੈ, ਅਸੀਂ ਢੋਲ ਵਜਾਉਂਦੇ ਆ ਨਾ, ਅਸੀਂ ਚਾਰ ਬੰਦਿਆਂ ਨੂੰ ਇਕੱਠੇ ਕਰਦੇ ਆ ਨਾ ਕਿ ਸਾਡਾ ਆਹ ਹੋ ਗਿਆ, ਸਾਡਾ ਉਹ ਹੋ ਗਿਆ, ਸਾਡਾ ਉਹ ਹੋ ਗਿਆ, ਅਸੀਂ ਕਹਿੰਦੇ ਆ ਨਾ, ਅਸੀਂ ਰੋਲਾ ਪਾਉਂਦੇ ਆ ਨਾ।
ਹੂੰ। ਹਾਂਜੀ। ਹੂੰ। ਢੋਲ ਵਜਾ। ਹੂੰ, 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 ਹਾਂਜੀ।
ਫਿਰ ਜਦੋਂ ਸਾਡੇ ਤੇ ਕੋਈ ਤਕਲੀਫ ਪੈਂਦੀ ਆ ਤਾਂ ਫਿਰ ਅਸੀਂ ਉਦੋਂ ਚੁੱਪ ਕਿਉਂ ਕਰ ਜਾਂਦੇ ਆ?
ਹੂੰ।
ਅਸੀਂ ਉਦੋਂ ਕਿਉਂ ਨਹੀਂ ਗੱਲ ਕਰਦੇ ਆਪਣੇ ਕਿਸੇ ਦੇ ਨਾਲ ਹਨਾ?
ਕਰਦੇ। ਹੂੰ, ਹੂੰ।
ਔਰ ਲੋਕਾਂ ਨੂੰ ਵੀ ਇਹ ਗੱਲ ਨੂੰ ਸਮਝਣਾ ਚਾਹੀਦਾ ਕਿ ਅੱਜ ਕੱਲ ਮੰਨਿਆ ਸਕਰੀਨਸ਼ਾਟ ਦਾ ਜ਼ਮਾਨਾ ਹੈ, ਰਿਕਾਰਡਿੰਗ ਦਾ ਜ਼ਮਾਨਾ ਹੈ, ਤੁਸੀਂ ਕਿਸੇ ਦੇ ਦਰਦ ਨੂੰ ਮਜ਼ਾਕ ਨਾ ਬਣਾਓ।
ਹੂੰ, ਜ਼ਮਾਨਾ। ਹੂੰ।
ਕਿ ਦੇਖੋ, ਹੁਣ ਮੈਂ ਸਮਝੋ ਦੀਕਸ਼ਾ, ਮੈਨੂੰ ਕੋਈ ਬਹੁਤ ਵੱਡੀ ਪ੍ਰੋਬਲਮ ਆ ਨਾ, ਮੈਂ ਆ ਕੇ ਤੁਹਾਨੂੰ ਦੱਸਿਆ ਕਿ ਦੀਕਸ਼ਾ ਮੇਰੇ ਨਾਲ ਯਾਰ ਇਦਾਂ ਹੋ ਗਈ, ਉਦਾਂ ਹੋ ਗਈ, ਤੁਸੀਂ ਚਾਰ ਬੰਦਿਆਂ ਜਾ ਕੇ ਮੇਰਾ ਮਜ਼ਾਕ ਉਡਾਇਆ ਹਨਾ ਕਿ ਇਹਨਾਂ ਤੇ ਇਦਾਂ ਹੋ ਗਈ।
ਹੂੰ। ਹੂੰ। ਮਜ਼ਾਕ ਉਡਾ ਹੂੰ, ਹੂੰ।
ਅਗਲੀ ਵਾਰ ਜਦੋਂ ਮੈਨੂੰ ਕੋਈ ਤਕਲੀਫ ਹੋਊਗੀ ਨਾ, ਮੈਨੂੰ ਕਿਸੇ ਹੋਰ ਨੂੰ ਵੀ ਦੱਸਣ 'ਚ ਡਰ ਲੱਗੂਗਾ ਕਿ ਦੀਕਸ਼ਾ ਨੇ ਮੇਰੇ ਨਾਲ ਅਜਿਹਾ ਕੀਤਾ ਸੀ ਤੇ ਅਗਲਾ ਬੰਦਾ ਵੀ ਮੇਰੇ ਨਾਲ ਅਜਿਹਾ ਕਰ ਸਕਦਾ ਹੈ ਹਨਾ।
ਡਰ ਲੱਗੂਗਾ। ਹੂੰ। ਹੂੰ।
ਸੋ ਮੈਨੂੰ ਲੱਗਦਾ ਹੈ ਕਿ ਸੁਸਾਈਡ ਦੇ ਕੇਸ ਇੰਨੇ ਜ਼ਿਆਦਾ ਇਸ ਕਰਕੇ ਵੱਧ ਰਹੇ ਨੇ ਕਿ ਕਿ ਅਸੀਂ ਅੰਦਰ ਹੀ ਅੰਦਰ ਘੁੱਟ ਰਹੇ ਹਾਂ।
ਕੁੱਟ।
ਅਸੀਂ ਜਿਹੜੇ ਆ ਉਹ ਅੰਦਰ ਹੀ ਅੰਦਰ ਆਪਣੇ ਦਰਦ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਆਪਣੇ ਦਰਦ ਨੂੰ ਬਾਹਰ ਨਹੀਂ ਕੱਢਦੇ।
ਹੂੰ।
ਅਸੀਂ ਬੰਦ ਕਮਰੇ ਦੇ ਵਿੱਚ ਰੋ ਰਹੇ ਹਾਂ, ਅਸੀਂ ਬਾਹਰ ਜਦੋਂ ਨਿਕਲਦੇ ਆ ਅਸੀਂ ਹੱਸਦੇ ਆ, ਅਸੀਂ ਫੇਸ ਤੇ ਸਮਾਈਲ ਦਿਖਾਉਂਦੇ ਆ, ਅਸੀਂ ਅੰਦਰ ਇੰਨੇ ਜ਼ਿਆਦਾ ਨਾ ਰੜਕ ਰਹੇ ਹੁੰਦੇ ਆ, ਅਸੀਂ ਅੰਦਰ ਸਾਡੇ ਦਿਮਾਗ 'ਚ ਉਹ ਚੀਜ਼ਾਂ ਚੱਲ ਰਹੀਆਂ ਹੁੰਦੀਆਂ ਨੇ, ਉਹ ਬੋਝ ਬਣ ਜਾਂਦੀਆਂ ਨੇ।
ਮਤਲਬ ਅਸੀਂ ਸੋਸ਼ਲ ਮੀਡੀਆ ਤੇ। ਹੂੰ।
ਹੋ ਸਕਦਾ ਕਿ ਤੁਸੀਂ ਸਟਰੋਂਗ ਹੋਵੋ, ਤੁਸੀਂ ਸੁਸਾਈਡ ਨਾ ਕਰੋ, ਪਰ ਜਿਹੜੀਆਂ ਚੀਜ਼ਾਂ ਤੁਹਾਨੂੰ ਅੰਦਰੋਂ ਅੰਦਰ ਖਾ ਰਹੀਆਂ ਨੇ ਉਹ ਹਾਰਟ ਅਟੈਕ ਦਾ ਰੂਪ ਲੈ ਰਹੀਆਂ ਨੇ ਹਨਾ, ਡਿਪਰੈਸ਼ਨ ਦਾ ਰੂਪ ਲੈ ਰਹੀਆਂ ਨੇ, ਕਿਉਂਕਿ ਅਸੀਂ ਅੰਦਰੋਂ ਅੰਦਰ ਹੀ ਮਰ ਰਹੇ ਹਾਂ, ਅਸੀਂ ਕਿਸੇ ਨਾਲ ਗੱਲ ਕਰਨਾ ਸਹੀ ਨਹੀਂ ਸਮਝਦੇ।
ਹੂੰ। ਡਿਪਰੈਸ਼ਨ। ਹੂੰ। ਹੂੰ।
ਸੋ ਆਪਣੇ ਆਪ ਨਾਲ ਵੀ ਗੱਲ ਕਰੋ, ਆਪਣੇ ਬਾਹਰ ਵਾਲਿਆਂ ਨਾਲ ਵੀ ਗੱਲ ਕਰੋ, ਤੇ ਲੋਕਾਂ ਨੂੰ ਵੀ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਦੂਜੇ ਨੂੰ ਤਕਲੀਫ ਦੇਣਾ ਬੰਦ ਕਰੋ, ਕਿਉਂਕਿ ਤੁਹਾਡੀ ਤਕਲੀਫ ਦੇਣ ਦੇ ਨਾਲ ਦੂਜੇ ਬੰਦੇ ਦੀ ਲਾਈਫ ਕਿਹੋ ਜਿਹੀ ਹੋ ਜਾਏਗੀ ਤੁਹਾਨੂੰ ਨਹੀਂ ਪਤਾ ਹੈ। ਹੋ ਸਕਦਾ ਹੈ ਕਿ ਜਿਸ ਨੂੰ ਤੁਸੀਂ ਤਕਲੀਫ ਦਿੱਤਾ ਹੈ ਉਹ ਤੁਹਾਨੂੰ ਹੱਸ ਕੇ ਕਹਿ ਦੇਵੇ ਕਿ ਚੱਲ ਠੀਕ ਆ, ਤੂੰ ਜਾ, ਤੂੰ ਹੱਸ, ਤੂੰ ਖੁਸ਼ ਰਹਿ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਤੂੰ ਆਪਣੀ ਲਾਈਫ ਜੀ।
ਹੂੰ।
ਪਰ ਉਹ ਅੰਦਰ ਅੰਦਰ ਤੁਹਾਡੀ ਤਕਲੀਫ ਨੂੰ ਕਿਵੇਂ ਜਿਹੜਾ ਸਹਿ ਰਿਹਾ ਹੈ, ਤੁਹਾਡੀ ਦਿੱਤੀ ਤਕਲੀਫ ਨੂੰ ਕਿਵੇਂ ਉਹ ਹਰ ਰੋਜ਼ ਉਸ ਨੂੰ ਸੋਚ ਰਿਹਾ ਹੈ, ਹਰ ਰੋਜ਼ ਉਸ ਚੀਜ਼ ਨੂੰ ਲੈ ਕੇ ਮਰ ਰਿਹਾ ਹੈ, ਤੁਹਾਨੂੰ ਵੀ ਨਹੀਂ ਪਤਾ ਲੱਗੇਗਾ। ਔਰ ਸ਼ਾਇਦ ਉਹ ਬੰਦਾ ਇੰਨਾ ਚੰਗਾ ਹੋਵੇ ਕਿ ਤੁਹਾਨੂੰ ਆਪਣੀ ਤਕਲੀਫ ਜਿਹੜੀ ਆ ਉਹ ਖੁੱਲ ਕੇ ਦੱਸੇ ਵੀ ਨਾ।
ਦਸ।
ਬਹੁਤ ਵਾਰ ਲੋਕ ਅਜਿਹੇ ਹੁੰਦੇ ਨੇ, ਤਕਲੀਫ ਦੇਣ ਵਾਲੇ ਨੂੰ ਮਾਫ ਕਰ ਦਿੰਦੇ ਨੇ ਅਤੇ ਆਪਣੇ ਆਪ ਨੂੰ ਹਨਾ ਕਹਿੰਦੇ ਨੇ ਕਿ ਮੈਂ ਤੇ ਵਿਸ਼ਵਾਸ ਕਿਉਂ ਕੀਤਾ।
ਹੂੰ। ਮਾਫ਼ ਕਰ ਦਿੰਦੇ ਹੂੰ। ਹੂੰ, ਹੂੰ,
ਸੋ ਇਹਨਾਂ ਚੀਜ਼ਾਂ ਨੂੰ ਜੇ ਕੰਟਰੋਲ ਕਰ ਸਕਦੇ ਹੋ ਤੇ ਕੰਟਰੋਲ ਕਰੋ, ਫਿਰ ਤੁਹਾਡੇ ਆਪਣੇ ਹੋ ਸਕਦਾ ਤੁਹਾਡੇ ਤੱਕ ਰਹਿਣ। ਔਰ ਜੇਕਰ ਤੁਹਾਡੇ ਅੱਗੇ ਕੋਈ ਬਹੁਤ ਹੱਸ ਰਿਹਾ ਹੈ ਤਾਂ ਉਸ ਦੇ ਨਾਲ ਗੱਲ ਕਰੋ, ਔਰ ਜੇਕਰ ਤੁਹਾਡੇ ਅੱਗੇ ਕੋਈ ਉਦਾਸ ਹੈ ਤਾਂ ਉਸ ਨਾਲ ਵੀ ਗੱਲ ਕਰੋ, ਕਿਉਂਕਿ ਹਰ ਇੱਕ ਦਾ ਨੇਚਰ ਸੇਮ ਨਹੀਂ ਹੁੰਦਾ। ਤਕਲੀਫ ਲੁਕਾਉਣ ਦਾ, ਖੁਸ਼ੀ ਛੁਪਾਉਣ ਦਾ, ਹਰ ਇੱਕ ਦਾ ਲੋਕ ਜਿਹੜੇ ਨੇ ਉਹ ਡਿਫਰੈਂਟ ਨੇ। ਸੋ ਤੁਸੀਂ ਕੀ ਕਹੋਗੇ? ਸਾਡਾ ਇਹ ਵਿਚਾਰ ਜਿਹੜੀ ਆ ਉਹ ਤੁਹਾਨੂੰ ਵਿਚਾਰ ਜਿਹੜਾ ਜਿੱਤੇ ਅਸੀਂ ਚਰਚਾ ਕੀਤੀ ਹੈ, ਜੇਕਰ ਤੁਹਾਨੂੰ ਲੱਗਾ ਕਿ ਹਾਂ ਇਹ ਤੇ ਵਿਚਾਰ ਹੋਣਾ ਚਾਹੀਦਾ ਸੀ ਤੇ ਸ਼ੇਅਰ ਜ਼ਰੂਰ ਕਰਿਓ।